ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਕਿਰਨਪ੍ਰੀਤ ਤੇ S M Z ਦੇ ਸਪੈਸ਼ਲ ਪ੍ਰੋਗਰਾਮ ਚਰਚਾ ਦਾ ਵਿਸ਼ਾ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਕਿਸਾਨਾਂ ਦੇ ਮੁੱਦੇ ਤੇ। ਕਿਸਾਨਾਂ ਦਾ ਮੁੱਦਾ ਅਜਿਹਾ ਮੁੱਦਾ ਬਣ ਚੁੱਕਾ ਹੈ ਕਿ ਹਰ ਇੱਕ ਦੀ ਜ਼ੁਬਾਨ ਤੇ ਚੜਿਆ ਹੋਇਆ ਤੇ ਸਿਆਸਤ ਦੇ ਗਲਿਆਰਿਆਂ ਦੇ ਵਿੱਚ ਵੀ ਬਹੁਤ ਸੁਰਖੀਆਂ ਬਟੋਰ ਰਿਹਾ ਹੈ। ਇਸ ਨੂੰ ਲੈ ਕੇ ਕਿਸਾਨਾਂ ਦੇ ਉੱਤੇ ਤਸ਼ੱਦਦ ਵੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਸਿਆਸੀ ਸਾਜ਼ਿਸ਼ਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਕਿਸਾਨੀ ਮੁੱਦਿਆਂ ਦੇ ਉੱਤੇ ਬਹੁਤ ਸਾਰੇ ਬਦਲਾਅ ਆ ਰਹੇ ਨੇ ਤੇ ਜੇ ਗੱਲ ਕਰੀਏ ਦੀਪ ਸਿੱਧੂ ਦੀ ਜ਼ਮਾਨਤ ਦੀ, ਜੋ ਕਿ ਇਸੇ ਨਾਲ ਰਿਲੇਟਡ ਹੋਈ ਸੀ ਅਤੇ ਉਸ ਨੂੰ ਲੈ ਕੇ ਵੀ ਬਾਰ-ਬਾਰ ਤਰੀਕਾਂ ਪਈਆਂ ਤੇ ਆਖਿਰਕਾਰ ਉਸ ਤੇ ਫੈਸਲਾ ਆ ਚੁੱਕਾ ਹੈ। ਕੀ ਫੈਸਲਾ ਆਇਆ, ਇਸ ਦੇ ਨਾਲ ਹੀ ਹੋਰ ਕੀ ਵਿਉਂਤਬੰਦੀ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਇਸ ਅੰਦੋਲਨ ਨੂੰ ਲੈ ਕੇ। ਇਸ ਦੇ ਨਾਲ ਹੀ ਰਾਕੇਸ਼ ਟਿਕੈਤ ਨੇ ਵੀ ਬਹੁਤ ਵੱਡਾ ਐਲਾਨ ਕੀਤਾ ਗਿਆ, ਜਿਸ ਬਾਰੇ ਅੱਜ ਅਸੀਂ ਗੱਲ ਕਰਾਂਗੇ ਇਸ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ news editor of S M Z News Varinder ji ਨਾਲ। ਸਤਿ ਸ਼੍ਰੀ ਅਕਾਲ ਸਰ, S M Z ਦੇ ਸਾਡੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਕਿਰਨ ਜੀ।
ਸਰ, ਛੱਬੀ ਜਨਵਰੀ ਨੂੰ ਜੋ ਕੁਝ ਵੀ ਵਾਪਰਿਆ ਉਸ ਦਾ ਮੁੱਖ ਦੋਸ਼ੀ ਮੰਨਿਆ ਗਿਆ ਦੀਪ ਸਿੱਧੂ ਨੂੰ। ਅਦਾਲਤ ਵਿੱਚ ਬਹੁਤ ਵਾਰ ਪੇਸ਼ੀ ਹੋਈ, ਬਾਰ-ਬਾਰ ਤਰੀਕਾਂ ਪਈਆਂ, ਪਰ ਰੱਦ ਹੋ ਗਈ ਉਹਨਾਂ ਦੀ ਜ਼ਮਾਨਤ। ਤੇ ਹੁਣ ਜਿਹੜੀ ਉਹਨਾਂ ਦੀ ਜ਼ਮਾਨਤ ਅਰਜ਼ੀ ਹੈ, ਜਿਹੜੀ ਅੱਜ ਦੀ ਜਿਹੜੀ ਲੇਟੈਸਟ ਗੱਲ ਕਰੀਏ ਤਾਂ ਉਹ ਹੈ ਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਗਈ ਹੈ। ਇਸ ਬਾਰੇ ਤੁਹਾਡਾ ਕੀ ਵਿਊ ਪੁਆਇੰਟ ਹੈ?
ਦੇਖੋ, ਜਿਹੜੇ ਦੋਸ਼ੀ ਸੀ ਛੱਬੀ ਜਨਵਰੀ ਦੇ ਦਿਨ ਟਰੈਕਟਰ ਰੈਲੀ ਜਿਹੜੀ ਕੱਢੀ ਗਈ ਹੈ, ਟਰੈਕਟਰ ਪਰੇਡ ਕੀਤੀ ਗਈ ਹੈ ਕਿਸਾਨਾਂ ਵੱਲੋਂ, ਉਸ ਦੇ ਵਿੱਚ ਹਿੰਸਾ ਨੂੰ ਲੈ ਕੇ ਦੀਪ ਸਿੱਧੂ ਤੇ ਲੱਖਾ ਸਿਧਾਨਾ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਕਿ ਇਹ ਮੁੱਖ ਦੋਸ਼ੀ ਨੇ ਜਿਹੜੀ ਹਿੰਸਾ ਲਾਲ ਕਿਲੇ ਦੇ ਵਿੱਚ ਹੋਈ ਹੈ।
ਜੀ ਹੂੰ ਹੂੰ ਜੀ ਜੀ।
ਉਸ ਨੂੰ ਲੈ ਕੇ ਅਜੇ ਤੱਕ ਲੱਖਾ ਸਿਧਾਨਾ ਤੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੀ ਹੈ, ਪਰ ਜਿਹੜਾ ਦੀਪ ਸਿੱਧੂ ਹੈ ਇਸ ਨੂੰ ਅਰੈਸਟ ਕਰ ਲਿਆ ਗਿਆ ਸੀ ਤੇ ਸਤਾਹਠ ਦਿਨ ਤਿਹਾੜ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ, ਕਈ ਵਾਰ ਜ਼ਮਾਨਤਾਂ ਦੀ ਐਪਲੀਕੇਸ਼ਨ ਦੇਣ ਤੋਂ ਬਾਅਦ ਅੱਜ ਰਿਹਾਈ ਹੋਈ ਹੈ।
ਜੀ ਜੀ
ਇੱਕ ਇੱਕ ਲੱਖ ਰੁਪਏ ਦਾ ਇਨਾਮ ਵੀ ਇਹਨਾਂ ਦੋਨਾਂ ਦੇ ਉੱਤੇ ਰੱਖਿਆ ਗਿਆ ਸੀ, ਲੱਖਾ ਸਿਧਾਨਾ ਔਰ ਦੀਪ ਸਿੱਧੂ ਦੇ ਉੱਤੇ।
ਰੱਖਿਆ ਗਿਆ ਸੀ, ਬਿਲਕੁਲ। ਜੀ ਜੀ ਜੀ
ਦੇਖੋ, ਗੱਲ ਇਹ ਹੈ ਕਿ ਇਹ ਕੋਈ ਜਿਹੜਾ ਵੀ ਕਿਸਾਨੀ ਅੰਦੋਲਨ ਚੱਲਿਆ, ਮੁਹਿੰਮ ਚੱਲੀ ਹੈ, ਇਹ ਆਪਣੇ ਵਾਸਤੇ ਤੇ ਕੰਮ ਕਰ ਰਹੀ ਨਹੀਂ ਸੀ, ਇਹ ਇੱਕ ਦੇਸ਼ ਵਾਸਤੇ, ਕਿਸਾਨੀ ਵਾਸਤੇ ਲੱਗੇ ਹੋਏ ਸੀਗੇ ਦੋਨੇ, ਲੱਖਾ ਸਿਧਾਨਾ ਤੇ ਦੀਪ ਸਿੱਧੂ।
ਬਿਲਕੁਲ ਬਿਲਕੁਲ। ਹੂੰ
ਔਰ ਜਿਸ ਤਰੀਕੇ ਦੇ ਨਾਲ ਦੇਖੋ, ਗੱਲ ਇਹ ਹੈ ਕਿ ਲੱਖਾ ਸਿਧਾਨਾ ਜਾਂ ਦੀਪ ਸਿੱਧੂ ਜਿਹੜੇ ਹੈਗੇ ਨੇ, ਇਹਨਾਂ ਨੇ ਛੱਬੀ ਜਨਵਰੀ ਵਾਲੇ ਦਿਨ ਜਿਹੜੀ ਪਰੇਡ ਹੋਈ ਹੈ, ਬਹੁਤ ਲੱਖਾਂ ਦੀ ਤਾਦਾਦ ਦੇ ਵਿੱਚ ਇਹਨਾਂ ਦੇ ਸਮਰਥਕ ਸੀ ਤੇ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਸਮਰਥਕਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਕੋਈ ਜਿਹੜੇ ਇਸ ਅੰਦੋਲਨ ਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹੁੰਦੇ, ਉਹ ਵੀ ਵਿੱਚ ਆ ਜਾ ਆ ਸਕਦੇ ਸੀਗੇ, ਉਹ ਵੀ ਹੋ ਸਕਦਾ ਵਿੱਚ ਆ ਗਏ ਹੋਣ ਤੇ ਉਹਨਾਂ ਵੱਲੋਂ ਵੀ ਕੋਈ ਇਹੋ ਜਿਹਾ ਕੰਮ ਕੀਤਾ ਗਿਆ ਹੋਵੇ ਜਿਹਦੇ ਨਾਲ ਅੰਦੋਲਨ ਨੂੰ ਜਿਹੜਾ ਹੈਗਾ ਉਹ ਸੰਨ ਲੱਗ ਗਈ ਹੋਵੇ, ਜਾਂ ਇਹ ਬਹੁਤ ਸਾਰੀਆਂ ਚੀਜ਼ਾਂ ਦੇਖੋ ਕਲੀਅਰ ਹੁੰਦੀਆਂ ਸਮਾਂ ਪਾ ਕੇ ਹੁੰਦੀਆਂ ਨੇ।
ਬਿਲਕੁਲ। ਨਹੀਂ ਹੋਣ ਦੇ, ਖਰਾਬ ਕਰਨਾ ਚਾਹੁੰਦੇ ਸੀ। ਜੀ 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 ਹੂੰ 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 ਬਿਲਕੁਲ ਬਿਲਕੁਲ।
ਔਰ ਜਿਸ ਤਰੀਕੇ ਦੇ ਨਾਲ ਲੱਖਾ ਸਿਧਾਨਾ ਆਪਣੇ ਦੀਪ ਸਿੱਧੂ ਨੂੰ ਸਤਾਹਠ ਦਿਨਾਂ ਤੋਂ ਬਾਅਦ ਅੱਜ ਜਿਹੜੀ ਆ ਰਿਹਾਈ ਹੋਈ ਹੈ ਤੇ ਸੁਣਨ 'ਚ ਆ ਰਿਹਾ ਹੈ ਕਿ ਇਸ ਤੋਂ ਬਾਅਦ ਜਿਹੜੇ ਉਹਨਾਂ ਦੇ ਪ੍ਰੋਡਿਊਸਰ ਨੇ ਆਪਣੇ ਦੀਪ ਸਿੱਧੂ ਦੇ, ਉਹਨਾਂ ਨੇ ਕਿਹਾ ਕਿ ਜੇਲ੍ਹ ਦੇ ਬਾਹਰ ਇਕੱਠ ਨਾ ਕਰੋ, ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਵੀਕਐਂਡ ਦੇ ਉੱਤੇ ਲਾਕਡਾਊਨ ਲੱਗਿਆ ਹੋਇਆ ਹੈ, ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਕੱਠ ਨਾ ਕੀਤਾ ਜਾਵੇ।
ਹੂੰ ਲਾਕਡਾਊਨ ਜਾਂ
ਬੇਨਤੀ ਕੀਤੀ ਗਈ ਹੈ ਉਹਨਾਂ ਦੇ ਜਿਹੜੇ ਪ੍ਰਸ਼ੰਸਕ ਹੈ ਉਹਨਾਂ ਨੂੰ, ਔਰ ਇਹ 'ਚ ਕਿਹਾ ਕਿ ਇਸ ਤੋਂ ਬਾਅਦ ਜੇ ਅੱਜ ਰਿਹਾਈ ਹੁੰਦੀ ਹੈ, ਜੋ ਵੀ ਕਾਗਜ਼ੀ ਪੱਤਰੀ ਉੱਥੇ ਜੋ ਪ੍ਰੋਸੀਜਰ ਹੈ, ਉਸ ਤੋਂ ਬਾਅਦ ਜੇ ਰਿਹਾਈ ਹੁੰਦੀ ਅੱਜ, ਤੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਦੀਪ ਸਿੱਧੂ ਮੱਥਾ ਟੇਕਣ ਜਾ ਸਕਦੇ ਨੇ ਜੀ।
ਹੂੰ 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 ਜੀ ਜੀ ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਨਾਲ ਇਹ ਸਾਰਾ ਹਾਦਸਾ ਵਾਪਰਿਆ, ਕਹਿ ਸਕਦੇ ਹਾਂ ਜੇ ਉੱਥੇ ਸਪੋਰਟ ਕਰਦੇ ਦੀਪ ਸਿੱਧੂ ਨੂੰ, ਅੱਜ ਇਹ ਨੌਬਤ ਨਹੀਂ ਆਉਣੀ ਸੀ? ਉੱਥੋਂ ਦੇ ਸਪੋਰਟਰਸ ਉਹਨਾਂ ਨੂੰ ਸਪੋਰਟ ਕਰ ਦਿੰਦੇ, ਕਿਉਂਕਿ ਉਹਨਾਂ ਲਈ ਉਹ ਲੜ ਰਹੇ ਸੀ ਇੰਨੀ ਦੇਰ ਤੋਂ। ਜੇ ਉੱਥੇ ਇਕੱਠ ਹੋ ਜਾਂਦਾ, ਜਿਵੇਂ ਏਕਤਾ ਕਹਿੰਦੇ ਆ ਆਪਾਂ, ਏਕਤਾ ਹੋ ਜਾਂਦੀ, ਕਿ ਇਹ ਨੌਬਤ ਇੱਥੇ ਤੱਕ ਪਹੁੰਚਦੇ? ਕੀ ਪਤਾ ਸਰਕਾਰ ਇਸ ਚੀਜ਼ ਤੋਂ ਡਰ ਜਾਂਦੀ ਕਿ ਇਹ ਇੱਥੇ ਤੱਕ ਪਹੁੰਚ ਸਕਦੇ ਨੇ, ਇਹ ਕੱਲ ਨੂੰ ਕੁਝ ਵੀ ਕਰ ਸਕਦੇ ਨੇ।
ਦੇਖੋ, ਉਹਨਾਂ ਦੇ ਸਮਰਥਕ ਸੀ ਜਾਂ ਕਿਸਾਨ ਸੀ, ਉਹਨਾਂ ਵੱਲੋਂ ਵਿਰੋਧ ਨਹੀਂ ਕੀਤਾ ਗਿਆ ਸੀ।
ਜੀ।
ਵਿਰੋਧ ਤੁਹਾਨੂੰ ਪਹਿਲਾਂ ਵੀ ਦੱਸਿਆ, ਜੋ ਮੈਨੂੰ ਲੱਗਦਾ ਹੈ ਕਿ ਸਾਜ਼ਿਸ਼ ਤਹਿਤ ਜਿਹੜਾ ਉਹਦੇ ਵਿੱਚ ਜਿਹੜਾ ਇਕੱਠ ਹੋਇਆ ਸੀ, ਇਕੱਠ ਦੇ ਵਿੱਚ ਉਹ ਲੋਕ, ਮੈਨੂੰ ਲੱਗਦਾ ਜੋ ਮੇਰਾ ਆਪਣਾ ਮੰਨਣਾ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਸ਼ਾਮਲ ਹੋ ਗਏ ਸੀ ਜਿਨ੍ਹਾਂ ਦਾ ਮਕਸਦ ਹੀ ਸੀ ਇਸ ਅੰਦੋਲਨ ਨੂੰ ਖਰਾਬ ਕਰਨਾ।
ਖਰਾਬ ਕਰਨਾ, ਖਰਾਬ ਕਰਨਾ।
ਤੇ ਜਿਸ ਤਰੀਕੇ ਨਾਲ ਮੇਰੀ ਪਹਿਲਾਂ ਵੀ ਜਿਸ ਦਿਨ ਛੱਬੀ ਜਨਵਰੀ ਵਾਲਾ ਦਿਨ ਸੀ, ਉਸ ਵੇਲੇ ਮੇਰੇ ਬਹੁਤ ਸਾਰੇ ਆਗੂਆਂ ਦੇ ਨਾਲ ਗੱਲ ਹੋਈ ਹੈ। ਉਹ ਉਹਨਾਂ ਆਗੂਆਂ ਦਾ ਕਹਿਣਾ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਸੀਗੇ ਕਿਸਾਨੀ ਪਹਿਰਾਵੇ ਦੇ ਵਿੱਚ ਸੀਗੇ, ਬਹੁਤ ਸਾਰੇ ਜਿਹੜੇ ਸੀਗੇ ਦੂਸਰੇ ਲੋਕ ਵੀ ਸੀ ਜਿਹੜੇ ਕਿਸਾਨ ਨਹੀਂ ਸੀ ਜਾਂ ਹਿੰਦੀ ਭਾਸ਼ੀ ਬੋਲ ਬੋਲ ਰਹੇ ਸੀ। ਉਹ ਉਹ ਜੋ ਇੱਕ ਮਿੱਥਿਆ ਗਿਆ ਸੀ, ਰੋਡ ਮੈਪ ਤਿਆਰ ਕੀਤਾ ਗਿਆ ਸੀ, ਉਸ ਤੋਂ ਭਟਕਾਉਣ ਦੀ ਵੀ ਕੋਸ਼ਿਸ਼ ਕੀਤੀ ਹੈ।
ਹੂੰ ਜੀ ਜੀ ਸੋਚੀ ਸਮਝੀ ਸਾਜ਼ਿਸ਼ ਕਹਿ ਸਕਦੇ ਹਾਂ।
ਸੋਚੀ ਸਮਝੀ ਜਿਹੜੀ ਸਾਜ਼ਿਸ਼ ਹੈ ਇਹ ਹੋ ਸਕਦੀ ਹੈ।
ਜੀ ਜੀ
ਇਹਦਾ ਖੁਲਾਸਾ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਦਾ ਜਿਹੜਾ ਖੁਲਾਸਾ ਹੈ ਉਹ ਇੱਕੋ ਵਾਰੀ ਨਹੀਂ ਹੁੰਦਾ, ਟਾਈਮ ਪਾ ਕੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕੀ ਕੀ ਸੱਚਾਈ ਹੈ।
ਟਾਈਮ ਪੀਰੀਅਡ ਜਾਂ ਟਾਈਮ ਪੀਰੀਅਡ ਲੱਗਦਾ, ਬਿਲਕੁਲ।
ਤੇ ਮੇਰਾ ਮੰਨਣਾ ਚਾਹੇ ਲੱਖਾ ਸਿਧਾਨਾ ਜਾਂ ਦੀਪ ਸਿੱਧੂ ਹੈ, ਇਹ ਕੋਈ ਜਾਣ ਬੁੱਝ ਕੇ ਇਹਨਾਂ ਨੇ ਜੋ ਖਰਾਬੀ ਕੀਤੀ, ਇਹਨਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਆਪ ਕੁਝ ਕੀਤਾ ਹੋਊਗਾ, ਕਿਉਂਕਿ ਇਹਨਾਂ ਦਾ ਮਕਸਦ ਤੇ ਹੈ ਹੀ ਨਹੀਂ ਸੀ।
ਜੀ ਜੀ ਹੂੰ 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 ਜੀ ਜੀ ਬਿਲਕੁਲ ਖਰਾਬ ਕਰਨਾ, ਸਮੇਂ ਦੀ ਨਜ਼ਾਕਤ ਹੁੰਦੀ ਹੈ ਕੁਝ।
ਇਹਨਾਂ ਨੂੰ ਕੀ ਲਾਭ ਸੀ ਕਿਸਾਨੀ ਅੰਦੋਲਨ ਦਾ ਖਰਾਬ ਕਰਨ ਦਾ ਜੀ? ਤੇ ਸੋ ਸਮੇਂ ਦੇ ਵਿੱਚ ਇਹ ਬਹੁਤ ਵੱਡੀ ਸਾਜ਼ਿਸ਼ ਦਾ ਖੁਲਾਸਾ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ।
ਜੀ ਹੋ ਸਕਦਾ ਜੀ ਜੀ
ਦੇਖੋ ਹੁਣ ਜਿਸ ਤਰੀਕੇ ਦੇ ਨਾਲ ਟੀਵੀ ਚੈਨਲਾਂ ਵਾਲੇ, ਜੋ ਇਸ ਸਮੇਂ ਗੋਦੀ ਮੀਡੀਆ ਦਾ ਕੰਮ ਹੈ, ਗੋਦੀ ਮੀਡੀਆ ਬਹੁਤ ਸਾਰੇ, ਦੇਖੋ ਉਹਨਾਂ ਨੇ ਤੇ ਸਾਫ਼ ਪਤਾ ਹੈ ਕਿ ਕਿਸ ਤਰਫ ਦੀ ਗੱਲ ਕਰ ਰਹੇ ਹੈ।
ਗੋਦੀ ਮੀਡੀਆ। ਹੂੰ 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 ਬਿਲਕੁਲ ਬਿਲਕੁਲ
ਕਿਸਾਨ ਵਿਰੋਧੀ ਹਮੇਸ਼ਾ ਗੱਲਾਂ ਕੀਤੀਆਂ ਜਾਂਦੀਆਂ ਨੇ। ਇਹ ਜੀ ਇੱਥੋਂ ਹੁਣ ਦੇਖੋ ਜੀ ਕਿਸਾਨ ਇੱਥੋਂ ਉੱਠ ਗਏ ਨੇ, ਕਿਸਾਨ ਇਹ ਦਿੱਲੀ ਦੇ ਬਾਰਡਰ ਜਿਹੜੇ ਉਹ ਬਹੁਤ ਘਟ ਗਿਆ ਕਿਸਾਨ ਉੱਥਾਂ ਦੀ।
ਬਾਰਡਰ ਤੇ ਨਾ।
ਦੇਖੋ ਗੱਲ ਹੈ ਕਿ ਜਿਵੇਂ ਵਾਢੀ ਦਾ ਸੀਜ਼ਨ ਹੈ, ਕਿਸਾਨ ਆਪਣੇ ਆਪ ਦੇ ਪਿੰਡਾਂ 'ਚ ਗਏ ਹੋਏ ਨੇ, ਪਰ ਆਪਾਂ ਜੇ ਇਹ ਗੱਲ ਕਹੀਏ ਕਿਸਾਨ ਉੱਥੋਂ ਉੱਠ ਗਏ ਨੇ ਤੇ ਬੜੀ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਗੋਦੀ ਮੀਡੀਆ ਉਹ ਸਾਜ਼ਿਸ਼ਾਂ ਘੜ ਰਿਹਾ ਹੈ, ਸਰਕੇਂਦਰ ਸਰਕਾਰ ਦੇ ਕਹਿਣ ਤੇ ਸਾਰੀਆਂ ਜਿਹੜੀਆਂ ਖਬਰਾਂ ਜਾਂ ਜੋ ਵੀ ਕੰਮ ਕਰ ਰਿਹਾ ਹੈ ਉਹ ਕਰ ਰਿਹਾ।
ਜੀ ਜੀ ਬਿਲਕੁਲ।
ਇਸ ਵੇਲੇ ਜੇ ਆਪਾਂ ਗੱਲ ਕਰੀਏ ਨਾ ਕਿਰਨ ਜੀ, ਤੇ ਜੇ ਗੱਲ ਕਰੀਏ ਡੈਮੋਕ੍ਰੇਸੀ ਦੇ ਚਾਰ ਪਿੱਲਰ ਹੁੰਦੇ, ਚਾਰ ਖੰਭੇ ਨੇ ਸਾਡੀ ਜਮਹੂਰੀਅਤ ਦੇ, ਤੇ ਉਹ ਚਾਰੇ ਦੇ ਚਾਰੇ ਪਿੱਲਰ ਤੁਸੀਂ ਲਾ ਲਓ ਲੈਜਿਸਲੇਟਿਵਸ ਨੇ, ਜਿਹੜੇ ਸਾਡੇ ਸਿਆਸਤਦਾਨ ਨੇ, ਉਹਨਾਂ ਦਾ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਦੇਸ਼ ਦਾ ਵਿੱਚ ਮਤਲਬ ਘੁਣ ਲਾ ਰਹੇ ਨੇ।
ਹੂੰ ਚਾਰ ਜੀ ਸਤੰਭ ਜੀ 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 ਪਤਾ ਹੀ ਹੈ।
ਤੁਸੀਂ ਬਿਊਰੋਕ੍ਰੇਸੀ ਲਾ ਲਓ, ਅੱਜ ਕਿੰਨੇ ਕੁ ਬਿਊਰੋਕਰੇਟਸ ਨੇ ਜਿਹੜੇ ਇਸ ਦੇਸ਼ ਦੇ ਵਿੱਚ ਸਹੀ ਮਾਇਨੇ 'ਚ ਕੰਮ ਕਰ ਰਹੇ ਨੇ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਪੱਤਰਕਾਰਤਾ ਜਿਹੜੀ ਆ ਉਹ ਆਪਾਂ ਗੋਦੀ ਮੀਡੀਆ ਤੇ ਦੇਖ ਰਹੇ ਹਾਂ। ਜੇ ਅੱਜ ਸੋਸ਼ਲ ਮੀਡੀਆ ਨਾ ਹੋਵੇ ਤੇ ਅੱਜ ਬਹੁਤ ਸਾਰੀਆਂ ਖਬਰਾਂ ਜਿਹੜੀਆਂ, ਬਹੁਤ ਸਾਰੀਆਂ ਚੀਜ਼ਾਂ ਉਹ ਦਬਾ ਲਈਆਂ ਜਾਣ।
ਲੋਕਾਂ ਨੇ ਦਬਾ ਲਈਆਂ ਨਾ ਪਹੁੰਚੇ ਲੋਕਾਂ ਤੱਕ ਆ
ਸੋਸ਼ਲ ਮੀਡੀਆ ਦੇ ਬਾਵਜੂਦ ਵੀ ਜੋ ਇਸ ਤਰੀਕੇ ਦੇ ਜਿਹੜੇ ਹੈਗੇ ਆ ਗੈਰ ਜਮਹੂਰੀ ਜਿਹੜੇ ਕਾਰਨਾਮੇ ਉਹ ਉਹ ਕੇਂਦਰ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ।
ਕੀਤੇ ਜਾ ਰਹੇ।
ਹੁਣ ਗੱਲ ਇਹ ਹੈ, ਸਾਡੀ ਮਾਨਯੋਗ ਅਦਾਲਤ, ਜੇ ਸਾਡੀ ਮਾਨਯੋਗ ਅਦਾਲਤ ਅੱਜ ਕੁਝ ਚੰਦ ਸਾਲ ਪਹਿਲਾਂ ਜਾਂ ਕੁਝ ਦੇਰ ਪਹਿਲਾਂ ਇੱਕ ਸੁਪਰੀਮ ਕੋਰਟ ਦੇ ਜੱਜਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਸਾਰਿਆਂ ਨੂੰ ਪਤਾ ਕਿਸ ਮੁੱਦੇ ਤੇ ਸੀ।
ਹੂੰ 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 ਜੀ
ਚਲੋ ਮਾਨਯੋਗ ਅਦਾਲਤ ਬਾਰੇ ਮੈਂ ਕੁਝ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਇਸ ਵੇਲੇ ਜੋ ਸਾਡੇ ਦੇਸ਼ ਦੇ ਜਿਹੜੇ ਖੰਭੇ ਨੇ, ਜਿਹੜੇ ਜਮਹੂਰੀਅਤ ਨੂੰ ਦਰਸਾਉਂਦੇ ਨੇ, ਉਹ ਮੈਂ ਸਮਝਦਾ ਕਿ ਇਸ ਵੇਲੇ ਉਹ ਬੜੇ ਖਤਰੇ ਦੇ ਵਿੱਚ ਮੈਂ ਦੱਸਾਂਗਾ
ਬਿਲਕੁਲ। ਹੂੰ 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 ਸਰ, ਇੱਕ ਆਪਰੇਸ਼ਨ ਕਲੀਨ ਚਲਾਇਆ ਗਿਆ।
ਜੀ।
ਆਪਰੇਸ਼ਨ ਕਲੀਨ ਦੇ ਵਿੱਚ ਤਹਿਤ ਸਾਰੇ ਕਿਸਾਨਾਂ ਨੂੰ ਉੱਥੋਂ ਹਟਾਉਣ ਦੀ, ਕਰੋਨਾ ਦੀ ਕਹਿ ਸਕਦੇ ਹਾਂ ਕਿ ਕਰੋਨਾ ਦੇ ਨਾਮ ਤੇ ਸਿਆਸੀ ਸਾਜ਼ਿਸ਼ ਕਰਾਰ ਕਿਹਾ ਜਾ ਰਿਹਾ ਹੈ ਕਿਸਾਨਾਂ ਵੱਲੋਂ। ਇਸ ਦੇ ਵਿੱਚ ਆਪਰੇਸ਼ਨ ਕਲੀਨ ਦੇ ਦੌਰਾਨ ਰਾਕੇਸ਼ ਟਿਕੈਤ ਦਾ ਇੱਕ ਬਹੁਤ ਵੱਡਾ ਐਲਾਨ ਆਇਆ ਕਿ ਕੁਝ ਵੀ ਹੋ ਜਾਏ ਉਹ ਜਿਹੜਾ ਸੰਘਰਸ਼ ਜਾਰੀ ਰੱਖਣਗੇ, ਉਹ ਆਪਣੇ ਸੰਘਰਸ਼ ਨੂੰ ਖਤਮ ਨਹੀਂ ਕਰਨਗੇ, ਲਾਕਡਾਊਨ ਲੱਗੇ ਚਾਹੇ ਕੁਝ ਵੀ ਹੋਵੇ। ਇਸ ਬਾਰੇ ਤੁਹਾਡਾ ਕੀ ਵਿਊ ਪੁਆਇੰਟ ਹੈ?
ਦੋ ਅਲੱਗ-ਅਲੱਗ ਚੀਜ਼ਾਂ ਨੇ, ਆਪਰੇਸ਼ਨ ਕਲੀਨ ਦੀ ਵੀ ਗੱਲ ਕਰਾਂਗੇ ਤੇ ਰਾਕੇਸ਼ ਟਿਕੈਤ ਦੀ ਵੀ ਗੱਲ ਕਰਾਂਗੇ।
ਜੀ ਜੀ ਜੀ
ਦੇਖੋ, ਪਿਛਲੇ ਲਗਭਗ ਸਾਢੇ ਚਾਰ ਮਹੀਨਿਆਂ ਤੋਂ ਜੋ kisan andolan ਦਿੱਲੀ ਦੇ ਬਰੂਹਾਂ ਦੇ ਉੱਤੇ ਚੱਲ ਰਿਹਾ, ਉਸ ਵੇਲੇ ਜਿਸ ਤਰੀਕੇ ਦੇ ਨਾਲ ਸਰਦੀਆਂ ਦੇ ਵਿੱਚ ਕਿਸਾਨ ਜਦੋਂ ਦਿੱਲੀ ਵੱਲ ਕੂਚ ਕਰ ਰਹੇ ਸੀ ਸਾਢੇ ਚਾਰ ਮਹੀਨੇ ਪਹਿਲਾਂ, ਉੱਥੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ ਨੇ, ਜਿਸ ਤਰ੍ਹਾਂ ਉਹ ਸਾਡੇ ਦੇਸ਼ ਦੇ ਨਹੀਂ ਹੋਣ, ਕਿਤੋਂ ਬਾਹਰੋਂ ਕੋਈ ਹਮਲਾਵਰ ਆਏ ਹੋਣ, ਉਸ ਤਰੀਕੇ ਦੇ ਨਾਲ ਉਹਨਾਂ ਨੂੰ ਟਰੀਟ ਕੀਤਾ ਗਿਆ।
ਹੂੰ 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 ਜੀ ਜੀ ਹੂੰ ਹੂੰ ਹੂੰ
ਠੀਕ ਹੈ ਜੀ, ਉਹ ਇੱਕ ਸ਼ਾਂਤੀਪੂਰਨ ਆਪਣਾ ਜਿਹੜਾ ਸੁਨੇਹਾ ਹੈ, ਆਪਣਾ ਜਿਹੜਾ ਉਹਨਾਂ ਦਾ ਜਮਹੂਰੀ ਹੱਕ ਹੈ, ਉਸ ਨੂੰ ਲੈ ਕੇ ਉਹ ਚੱਲ ਰਹੇ ਸੀ।
ਹੂੰ ਹੂੰ ਹੂੰ
ਕੇਂਦਰ ਸਰਕਾਰ ਵੱਲੋਂ ਗੈਰ ਜਮਹੂਰੀ ਕੰਮ ਕੀਤੇ ਗਏ ਨੇ, ਕਿੱਲਾਂ ਗੱਡੀਆਂ ਗਈਆਂ ਸੜਕਾਂ ਦੇ ਉੱਤੇ, ਉਹ ਬੜੀਆਂ ਕੰਡਿਆਲੀਆਂ ਤਾਰਾਂ ਲਾਈਆਂ ਗਈਆਂ।
ਬਿਲਕੁਲ
ਸ਼ਾਇਦ ਜੇ ਇੰਨੀ ਜੇ ਕੇਂਦਰ ਸਰਕਾਰ ਇਹੋ ਜਿਹੇ ਕੰਮ ਕਿਤੇ ਚੀਨ ਦੇ ਬਾਰਡਰ ਤੇ ਕਰਦੀ ਨਾ, ਤੇ ਚੀਨ ਦੇ ਜਿਹੜੇ ਕਈ ਕਿਲੋਮੀਟਰ ਤੱਕ ਦਾ ਸਾਡਾ ਜਿਹੜਾ ਏਰੀਆ ਹੈਗਾ ਚੀਨ ਨੇ ਕਵਰ ਕੀਤਾ ਨਾ, ਅੱਜ ਉਹ ਚੀਜ਼ਾਂ ਨਾ ਹੁੰਦੀਆਂ।
ਬਿਲਕੁਲ ਜੀ ਜੀ ਨਾ ਹੁੰਦੀਆਂ, ਬਿਲਕੁਲ।
ਉਹ ਸਰਕਾਰ ਦਾ ਜਿਹੜਾ ਰਵੱਈਆ ਹੈਗਾ ਆਪਣੇ ਲੋਕਾਂ ਦੇ ਉੱਤੇ ਤੁਸੀਂ ਕਰ ਰਹੇ ਹੋ, ਜਿਹੜੇ ਮਤਲਬ ਆਪਣੀ ਜਮਹੂਰੀਅਤ ਦਾ ਹੱਕ ਕਰ ਰਹੇ ਨੇ। ਡੈਮੋਕ੍ਰੇਸੀ ਦੀ, ਲੋਕਤੰਤਰ ਦਾ ਜੀ, ਜਮਹੂਰੀਅਤ ਦੀ ਇਹੀ ਦੀ ਖੂਬਸੂਰਤੀ ਹੈ ਕਿ ਆਪਾਂ ਆਪਣੀ ਆਵਾਜ਼ ਨੂੰ ਚੱਕ ਸਕਦੇ ਹਾਂ।
ਚੱਕ ਸਕੀਏ।
ਅਗਰ ਕੋਈ ਸਰਕਾਰ ਜਾਂ ਕੋਈ ਕੰਮ ਨਹੀਂ ਸਹੀ ਤਰੀਕੇ ਦੇ ਨਾਲ ਹੁੰਦਾ ਤੇ ਅਸੀਂ ਆਵਾਜ਼ ਚੱਕ ਸਕਦੇ ਹਾਂ, ਪਰ ਉਸ ਨੂੰ ਆਵਾਜ਼ ਨੂੰ ਦਬਾਉਣਾ ਇੱਕ ਗੈਰ ਜਮਹੂਰੀ ਕੰਮ ਹੈਗਾ।
ਹੂੰ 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 ਗਰਜ਼
ਕਿਸਾਨਾਂ ਦੇ ਉੱਤੇ ਜਿਸ ਤਰੀਕੇ ਨਾਲ ਤਸ਼ੱਦਦ ਕੀਤੀ ਗਈ ਹੈ, ਦੀਪ ਸਿੱਧੂ ਦੇ ਆਪਣੇ ਲੱਖਾ ਸਿਧਾਨਾ ਦੇ ਭਰਾ ਮੁੰਡੀ ਸਿਧਾਨਾ ਦੇ ਉੱਤੇ ਜੋ ਇੱਕ ਅਣਮਨੁੱਖੀ ਤਸ਼ੱਦਦ ਕੀਤੀ ਗਈ ਹੈ, ਸ਼ਰਮ ਦੀ ਗੱਲ ਹੈ।
ਹੂੰ ਹੂੰ ਹੂੰ
ਲਾਹਣਤ ਇਹਨਾਂ ਲੋਕਾਂ ਦੇ ਜਿੰਨੀਆਂ ਲਾਹਣਤਾਂ ਪਾਈਆਂ ਜਾ ਸਕਣ, ਮੈਂ ਕਹਿੰਦਾ ਉਹ ਲਾਹਣਤਾਂ ਹੀ ਘੱਟ ਨੇ। ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਸਭ ਇਹੋ ਜਿਹੇ ਗੈਰ ਜਮਹੂਰੀ ਕੰਮ ਕੀਤੇ ਗਏ ਨੇ, ਅਣਮਨੁੱਖੀ ਤਸ਼ੱਦਦ ਕੀਤੀ ਗਈ ਹੈ।
ਹੂੰ ਹੂੰ
ਕੀ ਇਹ ਸਾਡੀ ਪੁਲਿਸ ਸਾਡੀ ਹਿਫਾਜ਼ਤ ਲਈ ਹੈ ਕਿ ਸਾਡੇ ਉੱਤੇ ਤਸ਼ੱਦਦ ਕਰਨ ਵਾਸਤੇ ਹੈ?
ਜੀ ਜੀ ਬਿਲਕੁਲ।
ਕਿੱਥੇ ਰਹਿ ਗਈ ਜੀ? ਕੀ ਹੈ? ਦੇਖੋ, ਅੱਜ ਸਾਡੇ ਦੇਸ਼ ਦਾ ਹਰ ਚੀਜ਼ ਜਿਹੜੀ ਅੰਤਰਰਾਸ਼ਟਰੀ ਪੱਧਰ ਤੇ ਆ ਰਹੀ ਹੈ, ਉਹ ਕੀ ਦਰਸਾਉਂਦੀ ਹੈ? ਮੀਡੀਆ ਸਾਹਮਣੇ ਲੈ ਕੇ ਨਹੀਂ ਆ ਰਿਹਾ ਸਭ ਚੀਜ਼ਾਂ ਨੂੰ।
ਜੀ ਜੀ ਜੀ
ਸੋ ਇਹ ਸਭ ਸਾਢੇ ਚਾਰ ਮਹੀਨਿਆਂ ਤੋਂ ਜਿਸ ਤਰੀਕੇ ਦੇ ਨਾਲ ਕਿਸਾਨ ਆਪਣੇ ਹੱਕਾਂ ਨੂੰ ਲੈ ਕੇ ਕਿਸਾਨੀ ਨੂੰ ਬਚਾਉਣ ਦੇ ਲਈ ਇੱਕ ਸੰਘਰਸ਼ ਕਰ ਰਹੇ ਨੇ ਤਾਂ ਕਿ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਇਹ ਕਿਸਾਨੀ ਨਾ ਜਾ ਸਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕਾਰਪੋਰੇਟ ਘਰਾਣੇ ਜਿਹੜੇ ਨੇ, ਇਹ ਜਿਹੜੇ ਸਾਡੇ ਸਿਆਸਤਦਾਨ ਨੇ ਨਾ, ਇਹ ਪਪਿਟਸ ਨੇ, ਪਪਿਟਸ ਪਪਿਟਸ ਮਤਲਬ ਕਠਪੁਤਲੀਆਂ ਨੇ, ਉਹ ਜਿੱਦਾਂ ਨਚਾਉਂਦੇ ਨੇ ਉਹ ਨੱਚੀ ਜਾਂਦੀਆਂ ਨੇ।
ਹੂੰ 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 ਜੀ ਹੂੰ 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 ਜੀ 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 ਬਿਲਕੁਲ ਜੀ ਬਿਲਕੁਲ
ਕਾਨੂੰਨ ਅੱਜ ਇਹ ਚੀਜ਼ਾਂ ਦੇ ਅੱਜ ਬਾਹਰ ਨਿਕਲ ਕੇ ਆਈਆਂ। ਦੇਖੋ, ਚਾਹੇ ਕੋਈ ਵੀ ਸਰਕਾਰ ਆਈ ਹੈ ਕੇਂਦਰ ਦੇ ਵਿੱਚ, ਸਾਡੇ ਮੁਲਕ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਰਿਹਾ ਹਮੇਸ਼ਾ ਤੋਂ ਹੀ। ਜਿਹੜੇ ਜਿੰਨੇ ਵੀ ਜ਼ਿਆਦਾ ਕਾਰਪੋਰੇਟ ਘਰਾਣੇ ਨੇ, ਇਹ ਆਪਣੇ ਤਰੀਕੇ ਨਾਲ ਆਪਣੇ ਕਾਨੂੰਨ ਬਣਾਉਂਦੇ ਨੇ।
ਜੀ
ਕਾਨੂੰਨ ਇਹਨਾਂ ਦੀ ਮਨਮਰਜ਼ੀ ਦੇ ਮਨਮਰਜ਼ੀ ਦੇ ਮੁਤਾਬਕ ਬਣਾਇਆ ਜਾਂਦਾ। ਕਿਉਂ?
ਜੀ
ਫੰਡਿੰਗ ਕੌਣ ਕਰਦਾ ਇਲੈਕਸ਼ਨ ਦੇ ਵਿੱਚ? ਜਿਹੜੇ ਵੱਡੇ ਵੱਡੇ ਆਗੂ ਨੇ, ਉਹਨਾਂ ਦੀ ਫੰਡਿੰਗ ਕਿੱਥੋਂ ਹੁੰਦੀ ਹੈ? ਇਹ ਕਾਰਪੋਰੇਟ ਘਰਾਣਿਆਂ ਤੋਂ ਹੁੰਦੀ ਹੈ ਫੰਡਿੰਗ ਸਾਰੀ।
ਜੀ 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 ਜੀ
ਸੋ ਅੱਜ ਵੀ ਜੋ ਇਹ ਸੰਘਰਸ਼ ਚੱਲ ਰਿਹਾ, ਅੱਜ ਜੋ ਦਿਨ ਸਾਨੂੰ ਵੇਖਣ ਨੂੰ ਮਿਲ ਰਿਹਾ ਨਾ, ਇਹਦੇ ਪਿੱਛੇ ਪੁਰਾਣੀ ਸਾਜ਼ਿਸ਼ ਚੱਲੀ ਆ ਰਹੀ ਹੈ, ਠੀਕ ਹੈ।
ਹੂੰ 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 ਜੀ।
ਸੋ ਜੋ ਰਕੇਸ਼ ਟਿਕੈਤ ਹੋਰਾਂ ਨੇ ਕਿਹਾ, ਉਹਨਾਂ ਨੇ ਬੜਾ ਵੱਡਾ ਬਿਆਨ ਦਿੱਤਾ, ਜਿਸ ਤਰੀਕੇ ਦੇ ਨਾਲ ਲੋਕਡਾਊਨ ਚਲਾਇਆ ਜਾ ਰਿਹਾ ਹੈ, ਕਰੋਨਾ ਦਾ ਡਰ ਫੈਲਾਇਆ ਜਾ।
ਬਿਲਕੁਲ, ਕਰੋਨਾ ਦਾ ਨਾ ਜੀ
ਦੇਖੋ, ਮੈਂ ਇਹ ਨਹੀਂ ਕਹਿੰਦਾ ਕਰੋਨਾ ਦੇ ਬਚਾਅ ਦੇ ਲਈ ਆਪਾਂ ਨੂੰ ਜੋ ਹਦਾਇਤਾਂ ਨੂੰ ਨਹੀਂ ਲੈਣੀਆਂ ਚਾਹੀਦੀਆਂ, ਲੈਣੀਆਂ ਚਾਹੀਦੀਆਂ।
ਪ੍ਰੀਕਾਸ਼ਨਸ ਲੈਣੀਆਂ ਜਾਂ ਜਾਂ
ਰਕੇਸ਼ ਟਿਕੈਤ ਨੇ ਕਿਹਾ ਕਿ ਜੇ ਲੋਕਡਾਊਨ ਲੱਗ ਜਾਂਦਾ ਤੇ ਅਸੀਂ ਆਪਣਾ ਜਿਹੜਾ ਅੰਦੋਲਨ ਬੰਦ ਨਹੀਂ ਕਰਨਾ, ਅਸੀਂ ਅੰਦੋਲਨ ਲਾਵਾਂਗੇ। ਪਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਆਪਣੇ ਜਿਹੜੇ ਪਰਹੇਜ਼ ਨੇ ਉਹ ਵੀ ਪੂਰੇ ਰੱਖਾਂਗੇ।
ਪ੍ਰੀਕਾਸ਼ਨਸ ਪੂਰੀਆਂ
ਉਹਨਾਂ ਨੇ ਕਿਹਾ ਕਿ ਮੈਂ ਪਹਿਲੇ ਡੋਜ਼ ਜਿਹੜੀ ਵੈਕਸੀਨੇਸ਼ਨ ਦੀ ਲਵਾ ਲਈ ਹੈ, ਦੂਜੀ ਡੋਜ਼ ਜਿਹੜੀ ਆ ਲਵਾਣੀ ਹੈ, ਤੇ ਅਸੀਂ ਉੱਥੇ ਜਿਹੜੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਿੰਨੇ ਵੀ ਕਿਸਾਨ ਬੈਠੇ ਨੇ, ਅਸੀਂ ਨੇੜੇ ਨੇੜੇ ਦੇ ਜਿਹੜੇ ਹਸਪਤਾਲ ਨੇ ਉਹਨਾਂ ਨਾਲ ਸੰਪਰਕ ਕਰ ਰਹੇ ਹਾਂ, ਨੇੜੇ ਜਿਹੜੇ ਪ੍ਰਸ਼ਾਸਨ ਆ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਕਿ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਕਿਸਾਨਾਂ ਨੂੰ ਵੈਕਸੀਨੇਸ਼ਨ ਹੈ ਜਿਹੜੀ ਲਗਾਈ ਜਾ ਸਕੇ। ਸੁਣਨ 'ਚ ਆਇਆ ਕਿ ਪਹਿਲਾਂ ਸ਼ਾਇਦ ਇਹਨਾਂ ਨੇ ਟੀਕਾ ਨਾ ਲਵਾਉਣ ਦੀ ਜਿਹੜੀ ਆ ਗੱਲ ਕੀਤੀ ਸੀ ਕਿਸਾਨ ਆਗੂਆਂ ਨੇ, ਪਰ ਹੁਣ ਜਿਸ ਤਰੀਕੇ ਦੇ ਨਾਲ ਉਹ ਸਭ ਚੀਜ਼ਾਂ ਨੂੰ, ਚਾਲਾਂ ਨੂੰ ਸਮਝ ਰਹੇ ਨੇ ਕਿ ਸਰਕਾਰ ਜਿਹੜੀ ਜੀ ਪੀੜਤ ਨਾ ਬਣਾ ਦੇ, ਵਿਕਟਮ ਨਾ ਇਹਨਾਂ ਨੂੰ, ਮਤਲਬ ਕਿ ਜਿਹੜੇ ਦੋਸ਼ੀ ਨਾ ਬਣਾ ਤੇ ਦੋਸ਼ੀ ਕਰਾਰ ਨਾ ਦਾ ਅਕਿਊਜ਼ ਨਾ ਬਣਾ ਦਿੱਤਾ ਜਾਵੇ ਇਹਨਾਂ ਨੂੰ, ਠੀਕ ਹੈ।
ਜੀ, ਕਿ ਵਿਕਟਮ ਨਾ ਬਣਾ ਦਿੱਤਾ ਜਾਵੇ, ਵਿਕਟਮ ਕਾਰਡ ਖੇਲਿਆ ਜਾ ਰਿਹਾ ਜਾਂ ਵਿਕਟਮ ਕਾਰਡ ਜਾਂ ਬਿਲਕੁਲ ਬਿਲਕੁਲ ਅਕਿਊਜ਼ ਨਾ ਬਣਾ ਦਿੱਤਾ ਜਾਵੇ।
ਔਰ ਇਹ ਜਿਹੜੀਆਂ ਚੀਜ਼ਾਂ ਨੇ ਉਹ ਹੁਣ ਉੱਥੇ ਟੀਕਾ ਲਵਾਉਣ ਦੇ ਬਾਰੇ ਜੋ ਹੈ ਪ੍ਰਸ਼ਾਸਨ ਨਾਲ ਵੀ ਗੱਲਾਂ ਚੱਲ ਰਹੀਆਂ ਨੇ। ਦੇਖੋ, ਗੱਲ ਇਹ ਹੈ ਕਿਰਨ ਜੀ, ਜੇ ਆਪਾਂ ਗੱਲ ਕਰੀਏ ਪੰਜ ਸੂਬਿਆਂ 'ਚ ਚੋਣਾਂ ਹੋਈਆਂ, ਕਿ ਉੱਥੇ ਭਾਜਪਾ ਨੇ ਜਾ ਕੇ ਪ੍ਰਚਾਰ ਨਹੀਂ ਕੀਤੇ?
ਹੂੰ
ਕਿ ਉੱਥੇ ਰੈਲੀਆਂ ਨਹੀਂ ਹੋਈਆਂ?
ਬਿਲਕੁਲ ਜੀ ਜੀ
ਅੱਜ ਅਸੀਂ ਤਸਵੀਰਾਂ ਦੇਖਦੇ ਹਾਂ, ਬਗੈਰ ਮਾਸਕ ਤੋਂ ਉੱਥੇ ਬੈਠੇ ਹੋਏ ਨੇ ਸਾਡੇ ਸਿਆਸਤਦਾਨ, ਉਹਨਾਂ ਨੂੰ ਕੋਈ ਕਰੋਨਾ ਦਾ ਡਰ ਨਹੀਂ ਹੈਗਾ।
ਬਿਲਕੁਲ ਬਿਲਕੁਲ
ਦੇਖੋ, ਗੱਲ ਇਹ ਹੈ, ਇਸ ਦੇਸ਼ ਦੇ ਵਿੱਚ ਕਰੋਨਾ ਨਾਲ ਕਿੰਨੇ ਪਰਸੈਂਟ ਲੋਕ ਮਰ ਰਹੇ ਨੇ? ਉਸ ਤੋਂ ਵੱਧ ਲੋਕ ਭੁੱਖ ਨਾਲ ਮਰ ਰਹੇ ਨੇ, ਖਾਣ ਨੂੰ ਅਨਾਜ ਨਹੀਂ ਹੈ।
ਭੁੱਖ ਨਾਲ ਮਰ ਰਹੇ ਨੇ। ਜੀ ਜੀ ਜੀ
ਮਾਲਨਿਊਟ੍ਰੀਸ਼ਨ ਦੇ ਦੇਖੋ ਕਿੰਨੇ ਬੱਚੇ ਪੀੜਤ ਨੇ ਸਾਡੇ ਮੁਲਕ ਦੇ ਵਿੱਚ, ਪੂਰੀ ਖੁਰਾਕ ਨਹੀਂ ਮਿਲ ਰਹੀ।
ਹੂੰ
ਤੁਸੀਂ ਉਹਨਾਂ ਦੇ ਅੰਨਦਾਣੇ ਦਾ, ਉਹਨਾਂ ਦੇ ਜਿਹੜੇ ਚੀਜ਼ਾਂ ਨੇ ਉਹਨਾਂ ਵੱਲ ਧਿਆਨ ਰੱਖੋ। ਸਾਡੇ ਅੱਜ ਜਿਹੜੇ ਸਿਆਸਤਦਾਨ ਨੇ, ਅਸੀਂ ਚੁਣ ਕੇ ਭੇਜਦੇ ਹਾਂ ਉਹਨਾਂ ਨੂੰ ਉੱਥੇ ਅਸੈਂਬਲੀ 'ਚ ਭੇਜਦੇ ਹਾਂ, ਅਸੀਂ ਪਾਰਲੀਮੈਂਟ 'ਚ ਭੇਜਦੇ ਹਾਂ ਚੁਣ ਕੇ ਕਿ ਸਾਡੇ ਉੱਥੇ ਜਾ ਕੇ ਕੰਮ ਕਰੋ।
ਹੂੰ ਹੂੰ
ਸਾਡੇ ਉੱਥੇ ਜਾ ਕੇ ਇੱਕ ਤਰ੍ਹਾਂ ਦੇ ਨੌਕਰ ਨੇ। ਅਸੀਂ ਤਨਖਾਹਾਂ ਕਿੱਥੋਂ ਮਿਲਦੀਆਂ ਇਹਨਾਂ ਨੂੰ? ਸਾਡੇ ਟੈਕਸਸ ਤੋਂ ਤਨਖਾਹਾਂ ਮਿਲਦੀਆਂ।
ਜੀ ਜੀ
ਮਿਸਯੂਟਿਲਾਈਜੇਸ਼ਨ ਸਾਡੀ ਮਨੀ ਦੀ ਹੋ ਰਹੀ ਹੈ ਉੱਥੇ, ਪੈਸੇ ਨੂੰ ਗੈਰ ਵਾਜਬ ਢੰਗ ਦੇ ਨਾਲ ਉੱਥੇ ਕਿਸ ਤਰੀਕੇ ਨਾਲ ਖਰਾਬ ਕੀਤਾ ਜਾ ਰਿਹਾ ਸਾਡੇ ਸਿਆਸਤਦਾਨਾਂ ਵੱਲੋਂ।
ਹੂੰ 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 ਹੂੰ
ਸੋ ਗੱਲ ਇਹ ਹੈ ਕਿ ਇਹ ਸਭ ਚੀਜ਼ਾਂ ਇੱਕ ਸ਼ੜਯੰਤਰ ਦੇ ਤਹਿਤ ਮੈਂ ਕਹਾਂਗਾ ਇਹ ਕੀਤੀਆਂ ਜਾ ਰਹੀਆਂ ਨੇ।
ਤਹਿਤ
ਜਿਸ ਤਰੀਕੇ ਦੇ ਨਾਲ ਉੱਥੇ ਮਾਹੌਲ ਬਣਾਇਆ ਗਿਆ ਹੈਗਾ ਇੱਕ, ਮੈਂ ਸਮਝ, ਦੇਖੋ, ਮੈਂ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਪਰਹੇਜ਼ ਜ਼ਰੂਰੀ ਹੈ। ਸਾਨੂੰ ਜੋ ਵੀ ਸਰਕਾਰ ਦੀਆਂ ਹਦਾਇਤਾਂ ਨੇ, ਉਹਦੀਆਂ ਪਾਲਣਾ ਕਰਨਾ, ਮੈਂ ਇਸ ਚੀਜ਼ ਨੂੰ ਬਿਲਕੁਲ ਮਨਾ ਨਹੀਂ ਕਰਾਂਗਾ, ਨਹੀਂ ਕਰਨਾ ਚਾਹੀਦਾ।
ਪਰਹੇਜ਼ ਜ਼ਰੂਰੀ ਹੈ।
ਜੋ ਸਰਕਾਰ ਕਹਿੰਦੀ ਕਰਨਾ ਚਾਹੀਦਾ, ਟੀਕੇ ਵੀ ਲਾਣੇ ਚਾਹੀਦੇ ਨੇ, ਸਭ ਕੁਝ ਦੂਰੀ ਵੀ ਬਣਾ ਕੇ ਰੱਖਣੀ ਚਾਹੀਦੀ ਹੈ, ਪਰ ਇਹ ਸਾਰਿਆਂ ਨੂੰ ਪਾਲਣਾ ਕਰਨੀ ਚਾਹੀਦੀ ਕਿ ਇਕੱਲੀ ਆਵਾਮ ਨੂੰ ਪਾਲਣਾ ਕਰਨੀ ਚਾਹੀਦੀ?
ਹੂੰ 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 ਬਿਲਕੁਲ।
ਉਦੋਂ ਕਰੋਨਾ ਕਿੱਥੇ ਜਾਂਦਾ ਜਦੋਂ ਸਰਕਾਰ ਉੱਥੇ ਰੈਲੀਆਂ ਕਰਦੀ ਹੈ?
ਰੈਲੀਆਂ ਹੁੰਦੀਆਂ ਜੀ, ਬਿਲਕੁਲ।
ਉਦੋਂ ਕਰੋਨਾ ਕਿੱਥੇ ਜਾਂਦਾ ਜਦੋਂ ਇੱਥੇ ਏਡੇ ਮਤਲਬ ਜੋ ਕਾਰਵਾਈਆਂ ਕੀਤੀਆਂ ਜਾਂਦੀਆਂ, ਰੈਲੀਆਂ ਕੀਤੀ ਜਾਂਦੀਆਂ, ਵੱਡੇ ਵੱਡੇ ਉੱਥੇ ਚੀਜ਼ਾਂ ਹੁੰਦੀਆਂ ਨੇ, ਉਦੋਂ ਕੋਈ ਕਰੋਨਾ ਦਾ ਡਰ ਨਹੀਂ। ਮਹਾਰਾਸ਼ਟਰ 'ਚ ਤੁਸੀਂ ਦੇਖ ਲਓ, ਅੱਜ ਦਿੱਲੀ ਦੀ ਕੋਈ ਇੱਕ ਪਿੱਛੇ ਦੀ ਸਟੇਟਮੈਂਟ ਵੀ ਆਈ ਹੈਗੀ ਕਿ ਜੇ ਇਹ ਜਿਹੜਾ ਅੰਦੋਲਨ ਚੱਲ ਰਿਹਾ, ਇਹਦੇ ਕਰਕੇ ਕਰੋਨਾ ਵਧਿਆ।
ਹੂੰ
ਮਹਾਰਾਸ਼ਟਰ ਦਾ ਜਿਹੜਾ ਸਭ ਤੋਂ ਜ਼ਿਆਦਾ ਉੱਥੇ ਪ੍ਰਭਾਵਿਤ ਹੈ, ਉਹ ਉੱਥੇ ਉੱਥੇ ਕੀ ਉੱਥੇ ਕੀ ਹੋ ਰਿਹਾ ਜੀ?
ਬਿਲਕੁਲ ਬਿਲਕੁਲ
ਜੇ ਇਹਦਾ ਮਤਲਬ ਹੈ ਪੰਜਾਬ ਸਭ ਤੋਂ ਵੱਧ, ਹੁਣ ਕਿੰਨੇ ਕੁ ਕਿਸਾਨ ਕਰੋਨਾ ਦੇ ਨਾਲ ਪ੍ਰਭਾਵਿਤ ਹੋਏ? ਦੇਖੋ, ਆਪਾਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਮੈਂ ਇੱਕ ਬਹੁਤ ਵੱਡੇ ਪ੍ਰਾਈਵੇਟ ਹਸਪੀਟਲ ਦੇ ਡਾਕਟਰ ਦੀ ਇੰਟਰਵਿਊ ਕੀਤੀ ਸੀ।
ਬਿਲਕੁਲ।
ਉਹਦੇ ਵਿੱਚ ਉਹ ਡਾਕਟਰ ਸਾਹਿਬ ਨੇ ਕਿਹਾ ਸੀਗਾ, ਚੀਫ ਕਾਰਡੀਅਕ ਸਰਜਨ ਸੀ, ਕਿ ਜਿਹੜੀਆਂ ਇਹ ਰਿਪੋਰਟਾਂ ਨੇ, ਇਹ ਕਰੋਨਾ ਹੈ, ਸੱਤਰ ਫੀਸਦੀ ਜਿਹੜਾ ਟੈਸਟਿੰਗ ਹੁੰਦੀ ਹੈ, ਜੇ ਸਿਰਫ ਸੱਤਰ ਫੀਸਦੀ ਸੌ ਚੋਂ ਪੁਖਤਾ ਰਿਪੋਰਟਾਂ ਹੋ ਸਕਦੀਆਂ ਨੇ, ਤੀਹ ਪਰਸੈਂਟ ਹੋ ਸਕਦਾ ਕਿ ਰਿਪੋਰਟਾਂ ਗਲਤ ਹੋਣ।
ਹੂੰ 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 ਰਿਪੋਰਟ ਗਲਤ ਹੋਣ ਜੀ।
ਉਹਨਾਂ ਨੇ ਹੁਣ ਦੇਖ ਲਓ ਕਿ ਇਹ ਤੇ ਅੱਜ ਤੁਸੀਂ ਕੋਈ ਵੀ ਕਰੋਨਾ ਦੀ ਟੈਸਟਿੰਗ ਕਰਾਉਂਦਾ, ਕੋਈ ਵੀ ਕਰਾਉਂਦਾ ਹੈਗਾ, ਕਿੰਨੇ ਅੰਮ੍ਰਿਤਸਰ ਦੇ ਵਿੱਚ ਵੀ ਕਿੰਨੇ ਇਹੋ ਜਿਹੀਆਂ ਲੈਬੋਰਟਰੀਆਂ ਫੜੀਆਂ ਗਈਆਂ ਨੇ, ਪਤਾ ਨਹੀਂ ਕਿੰਨੀਆਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਨਕਲੀ ਰਿਪੋਰਟਾਂ ਬਣਾ ਰਹੀਆਂ ਨੇ।
ਬਿਲਕੁਲ ਬਿਲਕੁਲ।
ਇੱਕ ਤਰ੍ਹਾਂ ਦਾ ਟੈਰਰ ਸਰਕਾਰ ਵੱਲੋਂ ਕ੍ਰੀਏਟ ਕੀਤਾ ਜਾ ਰਿਹਾ ਹੈ।
ਟੈਰਰ ਜਾਂ ਕ੍ਰੀਏਟ ਕੀਤਾ ਜਾ ਰਿਹਾ ਜੀ ਜੀ
ਹੁਣ ਦੂਜੀ ਗੱਲ ਤੁਸੀਂ ਕੀਤੀ ਸੀ ਆਪਰੇਸ਼ਨ ਕਲੀਨ ਦੀ।
ਜੀ।
ਸੁਣਨ 'ਚ ਆਇਆ, ਇਹ ਰਿਪੋਰਟ ਕਿੰਨੀ ਕੁ ਪੁਖਤਾ ਹੈ ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਸੁਣਨ 'ਚ ਆਇਆ ਕਿ ਐਰੋਕ੍ਰਾਫਟ ਦੇ ਨਾਲ, ਜਹਾਜ਼ਾਂ ਦੇ ਨਾਲ ਦਿੱਲੀ ਦੇ ਬਾਰਡਰਾਂ ਉੱਤੇ ਸਰਵੇਖਣ ਕੀਤਾ ਜਾ ਰਿਹਾ ਹੈ।
ਹਵਾਈ ਸਰਵੇਖਣ ਕੀਤਾ ਗਿਆ ਜੀ।
ਉਹਦੇ ਵਿੱਚ ਇਹ ਕਿ ਆਉਣ ਵਾਲੇ ਚੰਦ, ਜੋ ਪਤਾ ਲੱਗਿਆ ਕਿ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਸਰਕਾਰ ਕੋਈ ਬਹੁਤ ਵੱਡਾ ਕਾਰਵਾਈ ਕਰ ਸਕਦੀ ਹੈ।
ਬਿਲਕੁਲ
ਇਹ ਸਰਕਾਰ ਜਿਹੜੀ ਹੈਗੀ ਉੱਥੇ ਦੇਖ ਰਹੀ ਹੈ ਵੀ ਕੀ ਕੀ ਕਿਸ ਤਰੀਕੇ ਦੇ ਨਾਲ ਉੱਥੇ ਲੋਕ ਬੈਠੇ ਹੋਏ ਨੇ, ਕਿਸਾਨ ਬੈਠੇ ਹੋਏ ਨੇ।
ਜੀ,
ਉਹ ਪਹਿਲਾਂ ਤੇ ਸਰਕਾਰ ਤੇ ਪ੍ਰਸ਼ਾਸਨ, ਜੋ ਸੁਣਨ ਚ ਆ ਰਿਹਾ ਕਿ ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕਰਨਗੇ, ਦੂਜੀ ਵਾਰ ਵੀ ਸਮਝਾਉਣ ਦੀ ਕੋਸ਼ਿਸ਼ ਕਰਨਗੇ, ਕਿ ਤੀਸਰੀ ਵਾਰ ਜਿਹੜਾ ਬਲ ਹੈ ਉਹ ਉਪਯੋਗ ਪ੍ਰਯੋਗ ਕਰ ਸਕਦੀ ਹੈ ਜੀ, ਕਰ ਸਕਦੀ ਹੈ।
ਸਮਝਾਉਣ ਦੀ ਕੋਸ਼ਿਸ਼ ਕਰਨਗੇ ਜੀ ਜੀ ਬਾਰੇ ਪ੍ਰਯੋਗ ਕੀਤਾ ਜਾਵੇਗਾ ਪੁਲਿਸ ਤੇ ਐਨਡੀਆਰਐਫ ਟੀਮਾਂ ਦਾ ਜੀ। ਹੂੰ
ਸੋ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨ ਪਹਿਲੇ ਲੱਗੇ ਹੋਏ ਨੇ ਕਿ ਚਾਹੇ ਸਾਡੇ ਤੇ ਕੋਈ ਵੀ ਆ ਜਾਵੇ, ਇੰਨੀਆਂ ਬੁਛਾੜਾਂ ਕੀਤੀਆਂ, ਇੰਨਾ ਕੁਝ ਹੋਇਆ, ਕਿਸਾਨਾਂ ਦੇ ਉੱਤੇ ਦੋਸ਼ ਵੀ ਲੱਗੇ, ਇਹਨਾਂ ਨੇ ਹਿੰਸਾ ਭੜਕਾਈ ਹੈ। ਮੇਰੀ ਇੱਕ ਗੱਲ ਦੱਸੋ ਕਿਰਨ ਜੀ, ਜਿਸ ਵੇਲੇ ਉੱਥੇ ਇਹ ਸਭ ਕੰਮ ਹੋਏ ਨੇ, ਕਿੰਨੀ ਫੋਰਸ ਸੀ?
ਹੂੰ ਹੂੰ
ਦਿੱਲੀ ਪੁਲਿਸ ਕਿੰਨੀ ਸੀਗੀ? ਹਥਿਆਰ ਕਿਹਨਾਂ ਕੋਲ ਸੀ?
ਬਿਲਕੁਲ ਬਿਲਕੁਲ।
ਕਿਸਾਨਾਂ ਕੋਲ ਸੀ ਕਿ ਇਹਨਾਂ ਕੋਲ ਸੀ? ਉਲਟੇ ਦੋਸ਼ ਇਹਨਾਂ ਤੇ ਲਾਏ ਗਏ, ਤਸ਼ੱਦਦ ਕੀਤੀ ਗਈ।
ਹੂੰ
ਬਜ਼ੁਰਗ ਕਿਸਾਨ ਜਿਹੜੇ ਕਿ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੇ ਬਜ਼ੁਰਗ ਕਿਸਾਨ ਸੀ, ਉਹਨਾਂ ਦੇ ਨਾਲ ਅਣਮਨੁੱਖੀ ਜਿਹੜਾ ਤਸ਼ੱਦਦ ਕੀਤੀ ਗਈ। ਇਹ ਸਰਕਾਰ ਜਿਹੜੀ ਹੈ, ਮੀਡੀਆ ਜਿਹੜਾ ਹੈ, ਇਹਨਾਂ ਦੇ ਹੱਥ 'ਚ ਜੋ ਮਰਜ਼ੀ ਕਰ ਲੈਣ ਜੀ, ਜਿਹਨੂੰ ਮਰਜ਼ੀ ਦੋਸ਼ੀ ਕਰਾਰ ਦੇ ਦੇਣ, ਜੋ ਮਰਜ਼ੀ ਕਰ ਲੈਣ।
ਬਿਲਕੁਲ।
ਸੋ ਗੱਲ ਮੁੱਕਦੀ ਗੱਲ ਇਹ ਹੈ, ਜਿਸ ਤਰੀਕੇ ਦੇ ਨਾਲ ਆਪਰੇਸ਼ਨ ਕਲੀਨ ਦੀ ਗੱਲ ਕੀਤੀ ਜਾ ਸਕਦੀ ਹੈ, ਮੈਂ ਤਾਂ ਕਹਿੰਦਾ ਚਲੋ ਇਹ ਚੀਜ਼ ਝੂਠ ਹੀ ਸਾਬਤ ਹੋਵੇ, ਪਰ ਕਿਸਾਨ ਜੇ ਇਹੋ ਜਿਹੇ ਹਾਲਾਤ ਵੀ ਪੈਦਾ ਹੁੰਦੇ ਨੇ ਤੇ ਮੈਨੂੰ ਨਹੀਂ ਲੱਗਦਾ ਕਿਸਾਨ ਇਹਨਾਂ ਕਰਕੇ, ਚਾਹੇ ਇਸ ਕਿਸਾਨਾਂ ਨੇ ਕਹਿ ਦਿੱਤਾ ਸਾਨੂੰ ਸ਼ਹੀਦ ਹੋਣਾ ਪੈ ਜੇ, ਸਾਨੂੰ ਸ਼ਹਾਦਤ ਦੇਣੀ ਪੈ ਜੇ, ਤੇ ਅਸੀਂ ਪਿੱਛੇ ਨਹੀਂ ਹਟਾਂਗੇ।
ਬਿਲਕੁਲ ਪਿੱਛੇ ਨਹੀਂ ਹਟਾਂਗੇ, ਬਿਲਕੁਲ
ਸੋ ਹਾਲਾਤ ਜਿਹੜੇ ਨੇ ਆਉਣ ਵਾਲੇ ਦੌਰ ਦੇ ਵਿੱਚ ਹੋ ਸਕਦਾ ਨਾਜ਼ੁਕ ਹੋ ਜਾਣ। ਸੋ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਚਲੋ ਜੋ ਕਿਸਾਨ ਸਾਡੇ ਉੱਤੇ ਸਾਡੇ ਲਈ ਬੈਠੇ ਨੇ, ਇਕੱਲੇ ਆਪਣੇ ਲਈ ਨਹੀਂ ਬੈਠੇ, ਸਾਡੇ ਲਈ ਬੈਠੇ ਨੇ, ਪੂਰੇ ਮੁਲਕ ਲਈ ਬੈਠੇ ਨੇ, ਤੇ ਅਸੀਂ ਤੇ ਇਹ ਚਾਹੁੰਦੇ ਹਾਂ ਕਿ ਉਹ ਕਾਮਯਾਬ ਹੋ ਕੇ ਵਾਪਸ ਪਰਤਣ।
ਬੈਠੇ ਨੇ, ਬਿਲਕੁਲ ਜੀ। ਜੀ। ਤੇ ਸਰ, ਜਿਸ ਤਰੀਕੇ ਨਾਲ ਇਹ ਕਿਸਾਨੀ ਅੰਦੋਲਨ ਹੁਣ ਬਹੁਤ ਲੰਬਾ ਸਮਾਂ ਹੋ ਚੁੱਕਾ ਹੈ, ਲੰਬਾ ਸਮਾਂ ਬੀਤ ਕੇ ਆਪਣੇ ਘਰਾਂ ਨੂੰ ਛੱਡ ਕੇ ਉੱਥੇ ਬੈਠੇ ਨੇ, ਜਿਸ ਤਰੀਕੇ ਨਾਲ ਵਾਧਾ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਵਿਉਂਤਬੰਦੀ ਹੋ ਸਕਦੀ ਹੈ ਇਸ ਦੀ?
ਦੇਖੋ, ਕਿਸਾਨਾਂ ਨੇ ਤੇ ਜਿਸ ਤਰੀਕੇ ਦੇ ਨਾਲ ਨਵੀਂ ਨਵੀਂ, ਜਿਸ ਤਰ੍ਹਾਂ ਰਕੇਸ਼ ਟਿਕੈਤ ਹੋਰਾਂ ਨੇ ਕਿਹਾ ਸੀ ਕਿ ਦੋ ਅਕਤੂਬਰ ਤੱਕ ਦੇ ਅਸੀਂ ਫਿਕਸ ਕਰ ਚੁੱਕੇ ਹਾਂ ਕਿ ਕੀ ਪਲਾਨ ਹੋਣਾ ਹੈ।
ਹੂੰ ਹੂੰ
ਅੱਜ ਤੁਸੀਂ ਦੇਖ ਲਓ ਕਿ ਛੱਬੀ ਜਨਵਰੀ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਅੰਦੋਲਨ ਸੀ, ਸਾਨੂੰ ਲੱਗਦਾ ਸੀ ਬਸ ਖਤਮ ਹੋ ਗਿਆ, ਢਹਿ ਗਿਆ, ਰਹਿ ਗਿਆ, ਪਰ ਜਿਸ ਤਰੀਕੇ ਦੇ ਨਾਲ ਜਿਹੜੇ ਰਕੇਸ਼ ਟਿਕੈਤ ਦੇ ਹੰਝੂਆਂ ਨੇ ਇੱਕ ਨਵੀਂ ਸੰਜੀਵਨੀ ਦਾ ਕੰਮ ਕੀਤਾ ਔਰ ਉਸ ਦੇ ਵਿੱਚ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਨਾਲ ਮੋੜਾ ਪੈ ਗਿਆ, ਨਵੇਂ ਜੋਸ਼ ਭਰ ਗਿਆ।
ਹੂੰ ਹੂੰ ਬਿਲਕੁਲ ਨਵੀਂ ਸੰਜੀਵਨੀ ਆ, ਬਿਲਕੁਲ
ਔਰ ਆਏ ਦਿਨ ਤੁਸੀਂ ਵੀ ਦੇਖ ਲਓ, ਕਦੀ ਵਿਸਾਖੀ ਦੇ ਉੱਤੇ ਖਾਲਸਾ ਸਾਜਨਾ ਦਿਹਾੜਾ ਵਿਸਾਖੀ ਉੱਥੇ ਮਨਾਈ ਹੈ, ਦੂਸਰੇ ਤਿਉਹਾਰ ਉੱਥੇ ਮਨਾ ਰਹੇ ਨੇ, ਮੂਵਮੈਂਟ ਕੀਤੀਆਂ ਜਾ ਰਹੀਆਂ ਨੇ।
ਹਿਸਟੋਰੀਕਲ ਮੂਵਮੈਂਟ ਕ੍ਰੀਏਟ ਹੋ ਰਹੇ ਨੇ ਜੀ।
ਇੱਕ ਬਹੁਤ ਵੱਡਾ ਅੰਦੋਲਨ ਹੈ। ਸਿਰਫ ਦੇਖੋ ਇਸ ਅੰਦੋਲਨ ਨੂੰ ਲੈ ਕੇ ਸਿਰਫ ਇੱਥੇ ਨਹੀਂ, ਵਿਦੇਸ਼ਾਂ ਦੇ ਵਿੱਚ, ਚਾਹੇ ਬ੍ਰਾਜ਼ੀਲ ਹੈ, ਚਾਹੇ ਯੂ ਐਸ ਏ ਹੈ, ਚਾਹੇ ਯੂ ਕੇ ਹੈ, ਚਾਹੇ ਪਾਕਿਸਤਾਨ ਹੈ, ਉੱਥੇ ਗੱਲਾਂ ਚੱਲੀਆਂ ਨੇ।
ਬਿਲਕੁਲ, ਕੈਨੇਡਾ ਜਾਂ
ਪਾਕਿਸਤਾਨ ਦਾ ਅੱਜ ਕਿਸਾਨ ਜਿਹੜਾ ਹੈਗਾ ਉਹ ਵੀ ਦੇਖ ਰਿਹਾ ਹੈ। ਅਸੀਂ ਤੇ ਕਹਿੰਦੇ ਸਾਡੇ ਦੁਸ਼ਮਣ ਮੁਲਕ ਹੈ।
ਹੂੰ ਹੂੰ
ਦੇਖੋ, ਗੱਲ ਹੈ ਕਿ ਵਿਚਾਰਧਾਰਾ ਕਿਸਾਨ ਦੀ, ਇੱਥੇ ਦੋਸਤੀ ਜਾਂ ਦੁਸ਼ਮਣੀ ਦੀ ਗੱਲ ਨਹੀਂ ਕਰ ਰਹੇ, ਅਸੀਂ ਵਿਚਾਰਧਾਰਾ ਦੀ ਗੱਲ ਕਰ ਰਹੇ ਹਾਂ। ਸਾਡਾ ਜਮਹੂਰੀ ਹੱਕ ਹੈ। ਯੂ ਐਸ ਏ ਦੇ ਵਿੱਚ, ਯੂ ਕੇ ਦੀ ਸੰਸਦ ਦੇ ਵਿੱਚ ਗੱਲਾਂ ਚੱਲੀਆਂ ਨੇ ਵੀ ਉਹ ਕਹਿ ਰਹੇ ਨੇ ਵੀ ਅਸੀਂ ਤੁਹਾਡਾ ਇਹ ਇੰਟਰਨਲ ਮੈਟਰ ਹੈ ਕਿ ਕੋਈ ਕਾਨੂੰਨ ਬਣਾਉਣਾ ਜਾਂ ਉਹਨੂੰ ਤੋੜਨਾ ਇੰਟਰਨਲ ਮੈਟਰ ਹੈ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਜਮਹੂਰੀਅਤ ਨੂੰ ਸੰਨ ਲਾਈ ਹੈ, ਜਿਸ ਤਰੀਕੇ ਦੇ ਨਾਲ ਗੈਰ ਅਣਮਨੁੱਖੀ ਤਸ਼ੱਦਦ ਕੀਤੀ, ਇਹ ਜਮਹੂਰੀਅਤ ਨਹੀਂ ਹੈਗਾ ਕਿਸੇ ਦੀ ਆਵਾਜ਼ ਨੂੰ ਦਬਾਉਣਾ।
ਜੀ, ਇਨਹਿਊਮਨ ਜਾਂ ਇਨਹਿਊਮਨ ਬਿਹੇਵੀਅਰ ਦਬਾਉਣਾ,
ਉੱਥੇ ਇੰਨੀਆਂ ਜ਼ਿਆਦਾ ਗੱਲਾਂ ਚੱਲੀਆਂ ਨੇ ਤੇ ਇੱਕ ਤਰੀਕੇ ਦੇ ਨਾਲ ਜਿਹੜੀ ਚੀਜ਼ ਹੈ ਉਹ ਆਪਾਂ ਜਿਹੜੀ ਛਵੀ ਹੈ ਸਾਡੇ ਦੇਸ਼ ਦੀ, ਉਹਨੂੰ ਕੇਂਦਰ ਸਰਕਾਰ ਨੇ ਸੰਨ ਲਾਈ ਹੈ।
ਹੂੰ
ਦੇਖ ਲਓ ਕਿ ਜੋ ਇਸ ਵੇਲੇ ਜਮਹੂਰੀਅਤ ਹੈ ਸਾਡੀ, ਜਿਹੜੇ ਸਰਵੇਖਣ ਰਿਪੋਰਟਾਂ ਆਉਂਦੀਆਂ ਨੇ ਅੰਤਰਰਾਸ਼ਟਰੀ ਪੱਧਰ ਤੇ, ਸਾਡੀ ਜਮਹੂਰੀਅਤ ਨੂੰ, ਡੈਮੋਕ੍ਰੇਸੀ ਨੂੰ ਫਲਾਡ ਡੈਮੋਕ੍ਰੇਸੀ ਦੇ ਦਾਇਰੇ ਦੇ ਵਿੱਚ ਲੈ ਕੇ ਆ ਰਹੇ, ਫੁੱਲ ਡੈਮੋਕ੍ਰੇਸੀ ਤੋਂ ਫਲਾਡ ਡੈਮੋਕ੍ਰੇਸੀ।
ਫਲਾਡ ਡੈਮੋਕ੍ਰੇਸੀ ਆ
ਇਹ ਹਾਲਾਤ ਸਾਡੇ ਦੇਸ਼ ਦੇ ਪੈਦਾ ਹੋ ਚੁੱਕੇ ਨੇ। ਤੇ ਮੈਂ ਇਹ ਚਾਹੁੰਦਾ ਕਿ ਸਰਕਾਰ ਜਿਹੜੀ ਹੈ, ਅਗਰ ਉਹ ਵਾਕਈ ਦੇਸ਼ ਦੀ ਭਲਾਈ ਚਾਹੁੰਦੀ ਹੈ, ਕਿਸਾਨਾਂ ਦੀ ਭਲਾਈ ਚਾਹੁੰਦੀ ਹੈ, ਤੇ ਜਿਸ ਤਰੀਕੇ ਨਾਲ ਕਿਸਾਨ ਚਾਹੁੰਦੇ ਨੇ ਕਿ ਜਿਸ ਹਾਲਾਤ 'ਚ ਖੁਸ਼ ਨੇ, ਜੋ ਕਾਨੂੰਨਾਂ ਨੂੰ ਰੱਦ ਕਰਨਾ ਚਾਹੁੰਦੇ ਤੇ ਇਹਨਾਂ ਨੂੰ ਮੈਂ ਸਮਝਦਾ ਕਿ ਰੱਦ ਕਰ ਦੇਣਾ ਚਾਹੀਦਾ।
ਜੀ। Thank you so much Varinder ji, ਆਪਣੇ ਇੰਨੇ ਅਨਮੁੱਲੇ ਵਿਚਾਰ ਤੁਸੀਂ ਸਾਡੇ ਨਾਲ ਸ਼ੇਅਰ ਕੀਤੇ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਕਿਰਨ ਜੀ।
ਤੇ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਤੁਹਾਨੂੰ ਵੀ ਵਰਿੰਦਰ ਜੀ ਦੇ ਜਿਹੜੇ ਵਿਚਾਰ ਨੇ ਬਹੁਤ ਵਧੀਆ ਲੱਗੇ ਹੋਣਗੇ। ਇਸ ਦੇ ਨਾਲ ਹੀ ਜੋ ਵੀ ਕਿਸਾਨੀ ਮੁੱਦਿਆਂ ਦੇ ਬਾਰੇ ਤੁਹਾਡੀ ਰਾਏ ਹੈ, ਉਹ ਸਾਡੇ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਅਤੇ ਹੋਰ ਮੁੱਦੇ ਲੈ ਕੇ ਅਸੀਂ ਫਿਰ ਤੋਂ ਆਵਾਂਗੇ। ਤੁਸੀਂ ਵੇਖਦੇ ਰਹੋ S M Z.